ਆਖਰਕਾਰ ਉਹ ਘੜੀ ਆਏਗੀ ਜਦੋਂ ਕਿਹਾ ਜਾ ਰਿਹਾ ਸੀ ਵੀ ਜਥੇਦਾਰ ਸਾਹਿਬ ਕਦੋਂ ਫੈਸਲਾ ਸੁਣਾਉਣਗੇ, ਕਦੋਂ ਫੈਸਲਾ ਸੁਣਾਉਣਗੇ। ਹਾਲਾਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਚਿੱਠੀਆਂ ਪਾਈਆਂ ਗਈਆਂ ਜਥੇਦਾਰ ਸਾਹਿਬ ਨੂੰ ਵੀ ਛੇਤੀ ਫੈਸਲਾ ਸੁਣਾਇਆ ਜਾਵੇ, ਤੇ ਹੁਣ 2 ਦਸੰਬਰ ਵਾਲੇ ਦਿਨ ਜਥੇਦਾਰ ਸਾਹਿਬ ਬੈਠਣਗੇ ਤੇ ਉਹ ਤੋਂ ਬਾਅਦ ਫੈਸਲਾ ਲਿਆ ਜਾਵੇਗਾ। ਇੱਕ ਹੈਰਾਨ ਦੀ ਗੱਲ ਇਹ ਹੈ ਢਿੱਲੋਂ ਸਾਹਿਬ, 2007 ਤੋਂ ਲੈ ਕੇ 17 ਤੱਕ ਦੇ ਜਿਹੜੇ ਕੈਬਨਿਟ ਮੰਤਰੀ ਸੀ ਉਹ ਵੀ ਬੁਲਾ ਲਏ ਗਏ ਨੇ।
ਹੁਣ ਮੌਜੂਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਤੇ ਇਲਜ਼ਾਮ ਲੱਗ ਰਹੇ ਨੇ, ਉਹਦਾ ਸਪਸ਼ਟੀਕਰਨ ਤਾਂ ਅਜੇ ਤੱਕ ਤਾਂ ਧਾਮੀ ਸਾਹਿਬ ਵੱਲੋਂ ਕੋਈ ਆਇਆ ਨਹੀਂ। ਇਹ ਇਲਜ਼ਾਮ ਨੇ, ਅਸੀਂ ਨਹੀਂ ਕਹਿ ਰਹੇ ਕਿ ਉਹਨਾਂ ਦੇ ਆਪਣੇ ਪਰਿਵਾਰ ਦੇ ਵਿੱਚ ਪਤਿਤਪੁਣਾ ਹੈ। ਰਘਵੀਰ ਸਿੰਘ ਤੇ ਜਿਹੜੇ ਬਾਕੀ ਜਥੇਦਾਰ ਸਾਹਿਬਾਨ ਨੇ, ਇਹਨਾਂ ਤੋਂ ਇਹ ਗੱਲ ਉੱਠੀ ਸੀ ਕਿ ਜਦੋਂ ਇਹਨੂੰ ਡੇਰੇ ਵਾਲੇ ਨੂੰ ਮਾਫ ਕੀਤਾ ਗਿਆ, ਉਸ ਵਕਤ ਇਹਨਾਂ ਨੂੰ ਸਰਕਾਰੀ ਰਿਹਾਇਸ਼ ਤੇ ਬੁਲਾਇਆ ਗਿਆ। ਆ ਕਈ ਅਕਾਲੀ ਦਲ 'ਚ ਹੁਣ ਵੀ ਬੈਠੇ ਨੇ ਜਿਹੜੇ ਬੜੇ ਕੱਛਾ ਵਜਾਉਂਦੇ ਸੀ। 2 ਦਸੰਬਰ ਨੂੰ ਇਹਨਾਂ ਦੀ Meeting ਹੋਣੀ ਹੈ, ਇਹਨਾਂ ਤੋਂ ਸਪਸ਼ਟੀਕਰਨ ਮੰਗ ਲਿਆ ਕਿ ਤੁਸੀਂ ਗਏ ਸੀ ਤਾਂ ਕਿਹਦੇ ਕਹਿਣ ਤੇ ਗਏ। ਸਾਡੇ ਮਾਣਯੋਗ ਜਥੇਦਾਰ ਸਾਹਿਬਾਨ ਅਸਲੀਅਤ ਦੱਸਣਗੇ ਜਾਂ ਅਜੇ ਵੀ ਜਿਵੇਂ ਸਾਰੇ ਢਾਂਚੇ ਨੂੰ ਬਦਲਿਆ ਜਾ ਰਿਹਾ ਹੈ, ਬਹੁਤ ਕੁਝ ਇੱਥੇ ਹੋ ਰਿਹਾ ਹੈ, ਕਾਰਨ ਇੱਕ ਪਰਿਵਾਰ ਦਾ ਬੰਦਾ ਬਚਾਉਣਾ ਹੈ। ਕਿਤੇ ਉਹ ਜਥੇਦਾਰ ਸਾਹਿਬਾਨ ਇਹ ਤਾਂ ਨਹੀਂ ਕਹਿ ਦੇਣਗੇ ਸਾਰੇ ਦੇ ਸਾਰੇ ਕਿ ਜੀ ਸਾਨੂੰ ਤਾਂ ਬਾਦਲ ਸਾਹਿਬ ਨੇ ਸੁਨੇਹਾ ਦਿੱਤਾ ਸੀ ਤਾਂ ਆਏ ਸੀ, ਹੁਣ ਬਾਦਲ ਸਾਹਿਬ ਕਿਹੜਾ ਇੱਥੇ ਹੈ।
ਜਿੱਥੇ ਡੱਲੇਵਾਲ ਸਾਹਿਬ ਕੱਲ੍ਹ ਤੋਂ ਭੁੱਖ ਹੜਤਾਲ ਦੇ ਉੱਤੇ ਬੈਠਣਗੇ ਜੀ।
ਡੱਲੇਵਾਲ ਸਾਹਿਬ ਨੇ ਆਪਣੇ ਪਰਿਵਾਰ ਦੇ ਜਿਹੜੀ ਆਪਣੀ ਜ਼ਮੀਨ ਵਗੈਰਾ ਉਹ ਸਾਰੀ ਆਪਣੇ ਅੱਗੇ ਬੱਚਿਆਂ ਦੇ ਨਾਂ ਕਰਤੀ ਹੈ। ਕਿਹਾ ਕਿ ਮੈਂ ਹੁਣ ਸੰਘਰਸ਼ ਕਰਾਂਗਾ, ਕੁਝ ਵੀ ਹੋ ਸਕਦਾ ਹੈ, ਉਮਰ ਦੇ ਆਖਰੀ ਪੜਾਅ ਵੱਲੋਂ ਜਾ ਰਹੇ ਨੇ।
ਪੰਜਾਬ ਦੇ ਵਿੱਚ ਨਗਰ ਨਿਗਮ ਚੋਣਾਂ ਨੂੰ ਲੈ ਕੇ ਵਿਰੋਧੀ ਲਗਾਤਾਰ ਘੇਰਦੇ ਹੋਏ ਨਜ਼ਰ ਆਏ ਸੀ ਸਰਕਾਰ ਨੂੰ, ਤੇ ਜਿੱਥੇ ਹੁਣ ਤਿਆਰੀਆਂ ਸ਼ੁਰੂ ਕਰ ਦਿੱਤੇ ਗਏ ਨੇ ਸਾਰੀ ਪਾਰਟੀਆਂ ਵੱਲੋਂ ਚੋਣਾਂ ਦੀਆਂ ਜੀ। ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ, ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ ਵਿੱਚ।
ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ।
ਜੀ ਢਿੱਲੋਂ ਸਾਹਿਬ, ਆਖਰਕਾਰ ਉਹ ਘੜੀ ਆਏਗੀ ਜਦੋਂ ਕਿਹਾ ਜਾ ਰਿਹਾ ਸੀ ਵੀ ਜਥੇਦਾਰ ਸਾਹਿਬ ਕਦੋਂ ਫੈਸਲਾ ਸੁਣਾਉਣਗੇ, ਕਦੋਂ ਫੈਸਲਾ ਸੁਣਾਉਣਗੇ। ਹਾਲਾਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਚਿੱਠੀਆਂ ਪਾਈਆਂ ਗਈਆਂ ਜਥੇਦਾਰ ਸਾਹਿਬ ਨੂੰ ਵੀ ਛੇਤੀ ਫੈਸਲਾ ਸੁਣਾਇਆ ਜਾਵੇ, ਤੇ ਹੁਣ 2 ਦਸੰਬਰ ਵਾਲੇ ਦਿਨ ਜਥੇਦਾਰ ਸਾਹਿਬ ਬੈਠਣਗੇ ਤੇ ਉਹ ਤੋਂ ਬਾਅਦ ਫੈਸਲਾ ਲਿਆ ਜਾਵੇਗਾ। ਇੱਕ ਹੈਰਾਨ ਦੀ ਗੱਲ ਇਹ ਹੈ ਢਿੱਲੋਂ ਸਾਹਿਬ, 2007 ਤੋਂ ਲੈ ਕੇ 17 ਤੱਕ ਦੇ ਜਿਹੜੇ ਕੈਬਨਿਟ ਮੰਤਰੀ ਸੀ ਉਹ ਵੀ ਬੁਲਾ ਲਏ ਗਏ ਨੇ ਜੀ।
ਦੇਖੋ, ਪਤਾ ਨਹੀਂ ਇਹਦੇ ਚੋਂ ਕੀ ਨਿਕਲਦਾ, ਕਿਉਂਕਿ ਸਿੱਖ ਪੰਥ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਬਹੁਤ ਉੱਚ ਹੈ। ਇਹ ਵੱਖਰੀ ਗੱਲ ਹੈ ਕਿ ਜਥੇਦਾਰ ਸਾਹਿਬਾਨ ਦੀ ਨਿਯੁਕਤੀ ਦਾ ਮਾਮਲਾ ਵੀ ਇੱਥੇ ਅਕਸਰ ਉੱਠਦਾ ਰਹਿੰਦਾ ਹੈ ਕਿ ਇਹਨਾਂ ਦਾ ਕੋਈ ਵਿਧੀ ਵਿਧਾਨ ਹੋਵੇ, ਪਰ ਕਾਫੀ ਸਮੇਂ ਤੋਂ ਸਾਰੀਆਂ ਨਜ਼ਰਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਗਿਆਨੀ Raghbir Singh ਜੀ ਉੱਪਰ ਲੱਗੀਆਂ ਹੋਈਆਂ ਸਨ। ਉਹਨਾਂ ਦੇ ਨਾਲ ਦੇ ਬਾਕੀ ਦੋ ਜਥੇਦਾਰ ਸਾਹਿਬਾਨ ਗਿਆਨੀ ਸੁਲਤਾਨ ਸਿੰਘ ਤੇ ਗਿਆਨੀ ਹਰਪ੍ਰੀਤ ਸਿੰਘ। ਲੰਬੇ ਸਮੇਂ ਤੋਂ ਇਹ ਵੀ ਵਿਚਾਰਾਂ ਸੀਗੀਆਂ ਕਿ ਜਿੱਥੋਂ ਇਹ ਮਾਮਲਾ ਸ਼ੁਰੂ ਹੁੰਦਾ ਹੈ, ਜਥੇਦਾਰ ਗਿਆਨੀ ਗੁਰਬਚਨ ਸਿੰਘ, ਜਥੇਦਾਰ ਗਿਆਨੀ ਗੁਰਮੁਖ ਸਿੰਘ, ਇਹ ਉਦੋਂ ਦਮਦਮਾ ਸਾਹਿਬ ਦੇ ਸੀ, ਤੇ ਜਥੇਦਾਰ ਸ਼੍ਰੀ ਕੇਸਗੜ੍ਹ ਸਾਹਿਬ ਗਿਆਨੀ ਮੱਲ ਸਿੰਘ, ਉਹ ਇਸ ਦੁਨੀਆ 'ਚ ਨਹੀਂ ਰਹੇ। ਸਮਝਿਆ ਇਹ ਜਾਂਦਾ ਕਿ ਜਦੋਂ ਉਹਨਾਂ ਨੇ ਮਨ ਤੇ ਲਾ ਲਈਏ ਬਹੁਤ, ਉਹ ਇਕੱਲੇ ਜਥੇਦਾਰ ਸੀ ਜਿਨ੍ਹਾਂ ਨੇ ਉਸ ਵੇਲੇ ਦੇ ਮੁੱਖ ਮੰਤਰੀ ਨੂੰ ਕਿਹਾ ਵੀ ਤੁਸੀਂ ਸਾਨੂੰ ਸੁਨੇਹਾ ਭੇਜ ਦਿਆ ਕਰੋ ਜੋ ਕੁਝ ਕਰਾਉਣਾ ਹੁੰਦਾ, ਤਖਤਾਂ ਦੇ ਜਥੇਦਾਰਾਂ ਨੂੰ ਸਰਕਾਰੀ ਰਿਹਾਇਸ਼ਾਂ ਤੇ ਨਾ ਬੁਲਾਇਆ ਕਰੋ। ਇੱਥੇ ਬਹੁਤ ਸਾਰੇ ਮਾਮਲੇ ਹੋਰ ਵੀ ਨੇ। ਇੱਥੇ ਕਈ ਮੈਂਬਰਾਂ ਦੇ ਵਿਆਹਾਂ ਦੀਆਂ ਪਾਰਟੀਆਂ ਵੀ ਉਹਨਾਂ ਦੇ ਬੱਚਿਆਂ ਦੇ ਜਾਂ ਹੋਰ, ਉਹਦੇ ਵੀ ਸਵਾਲ ਉੱਠਦੇ ਆ। ਇਹ ਦੂਜਿਆਂ ਨੂੰ ਤਾਂ ਰੱਸੇ ਬੰਨ੍ਹਦੇ ਆ, ਪਰ ਕਈ ਵਾਰ ਆਪਣੇ ਤੇ ਵੀ ਇਲਜ਼ਾਮ ਹੈ। ਹੁਣ ਮੌਜੂਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਤੇ ਇਲਜ਼ਾਮ ਲੱਗ ਰਹੇ ਨੇ। ਉਹਦਾ ਸਪਸ਼ਟੀਕਰਨ ਤਾਂ ਅਜੇ ਤੱਕ ਤਾਂ ਧਾਮੀ ਸਾਹਿਬ ਵੱਲੋਂ ਕੋਈ ਆਇਆ ਨਹੀਂ। ਇਹ ਇਲਜ਼ਾਮ ਨੇ, ਅਸੀਂ ਨਹੀਂ ਕਹਿ ਰਹੇ ਕਿ ਉਹਨਾਂ ਦੇ ਆਪਣੇ ਪਰਿਵਾਰ ਦੇ ਵਿੱਚ ਪਤਿਤਪੁਣਾ ਹੈ। ਹੁਣ ਗਿਆਨੀ Raghbir Singh ਤੇ ਜਿਹੜੇ ਬਾਕੀ ਜਥੇਦਾਰ ਸਾਹਿਬਾਨ ਨੇ, ਇਹਨਾਂ ਤੋਂ ਇਹ ਗੱਲ ਉੱਠੀ ਸੀ ਕਿ ਜਦੋਂ ਇਹਨੂੰ ਡੇਰੇ ਵਾਲੇ ਨੂੰ ਮਾਫ ਕੀਤਾ ਗਿਆ, ਉਸ ਵਕਤ ਇਹਨਾਂ ਨੂੰ ਸਰਕਾਰੀ ਰਿਹਾਇਸ਼ ਤੇ ਬੁਲਾਇਆ ਗਿਆ। ਆ ਕਈ ਅਕਾਲੀ ਦਲ 'ਚ ਹੁਣ ਵੀ ਬੈਠੇ ਨੇ ਜਿਹੜੇ ਬੜੇ ਕੱਛਾਂ ਵਜਾਉਂਦੇ ਸੀ ਕਿ ਹੋ ਗਿਆ ਜੀ ਕੰਮ ਹੁਣ ਤਾਂ। ਉਹਨਾਂ ਦੇ ਵਿੱਚੋਂ ਗਿਆਨੀ ਗੁਰਬਚਨ ਸਿੰਘ, ਗਿਆਨੀ ਮੱਲ ਸਿੰਘ, ਗਿਆਨੀ ਗੁਰਮੁਖ ਸਿੰਘ ਤੇ ਗਿਆਨੀ ਇਕਬਾਲ ਸਿੰਘ। ਮੱਲ ਸਿੰਘ ਜੀ ਹੈ ਨਹੀਂ ਹੁਣ ਇਸ ਦੁਨੀਆ ਤੇ, ਤੇ ਬਾਕੀ ਜਿਹੜੇ ਤਿੰਨ ਨੇ, 2 ਦਸੰਬਰ ਨੂੰ ਇਹਨਾਂ ਦੀ Meeting ਹੋਣੀ ਹੈ। ਇਹਨਾਂ ਤੋਂ ਸਪਸ਼ਟੀਕਰਨ ਮੰਗ ਲਿਆ ਕਿ ਤੁਸੀਂ ਗਏ ਸੀ ਤਾਂ ਕਿਹਦੇ ਕਹਿਣ ਤੇ ਗਏ, ਕੀ ਸਾਡੇ ਮਾਣਯੋਗ ਜਥੇਦਾਰ ਸਾਹਿਬਾਨ ਅਸਲੀਅਤ ਦੱਸਣਗੇ ਜਾਂ ਅਜੇ ਵੀ ਜਿਵੇਂ ਸਾਰੇ ਢਾਂਚੇ ਨੂੰ ਬਦਲਿਆ ਜਾ ਰਿਹਾ ਹੈ, ਬਹੁਤ ਕੁਝ ਇੱਥੇ ਹੋ ਰਿਹਾ ਹੈ। ਕਾਰਨ ਇੱਕ ਪਰਿਵਾਰ ਦਾ ਬੰਦਾ ਬਚਾਉਣਾ ਹੈ।
ਕਿਤੇ ਉਹ ਜਥੇਦਾਰ ਸਾਹਿਬਾਨ ਇਹ ਤਾਂ ਨਹੀਂ ਕਹਿ ਦੇਣਗੇ ਸਾਰੇ ਦੇ ਸਾਰੇ ਕਿ ਜੀ ਸਾਨੂੰ ਤਾਂ ਬਾਦਲ ਸਾਹਿਬ ਨੇ ਸੁਨੇਹਾ ਦਿੱਤਾ ਸੀ ਤਾਂ ਆਏ ਸੀ, ਹੁਣ ਬਾਦਲ ਸਾਹਿਬ ਕਿਹੜਾ ਇੱਥੇ ਹੈ। ਜਥੇਦਾਰ ਸਾਹਿਬਾਨ ਦੇ ਜਵਾਬ ਦੇ ਉੱਤੇ ਬਹੁਤ ਕੁਝ ਨਿਰਭਰ ਕਰੇਗਾ। ਉਹਨਾਂ ਨੂੰ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਉਹਨਾਂ ਤੋਂ ਹੀ ਪੁੱਛਿਆ ਜਾਣਾ ਚਾਹੀਦਾ ਜੀ, ਅਸਲ ਤਾਂ ਸਾਰੀ ਸਮੱਸਿਆ ਉੱਥੇ ਪਈ ਹੈ ਕਿ ਜਿਨ੍ਹਾਂ ਨੂੰ ਸੱਦਿਆ ਗਿਆ ਉਹ ਅਸਲੀਅਤ ਬਿਆਨ ਕਰ ਦੇਣਗੇ ਜਾਂ ਅਜੇ ਵੀ ਕਿਸੇ ਦਬਾਅ ਦੇ ਹੇਠਾਂ ਕੰਮ ਕਰਦੇ ਰਹਿਣਗੇ। ਇਹ ਜਿਨ੍ਹਾਂ ਨੂੰ ਬੁਲਾਇਆ ਗਿਆ ਜਥੇਦਾਰ ਸਾਹਿਬਾਨ ਨੂੰ, ਉਹਨਾਂ ਤੇ ਛੱਡ ਦੇਣਾ ਚਾਹੀਦਾ ਹੈ ਕਿ ਉਹ ਸਾਰੀ ਤਸਵੀਰ ਸਪਸ਼ਟ ਕਰ ਦੇਣਗੇ ਜਾਂ ਅਜੇ ਵੀ ਕੋਈ ਬਲਵਿੰਗ ਰੱਖਿਆ ਜਾਵੇਗਾ। ਮਾਮਲਾ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦਾ ਹੈ, ਜਿੱਥੇ ਕੋਈ ਕਿੰਤੂ ਪਰੰਤੂ ਨਹੀਂ ਹੁੰਦਾ, ਕਿਉਂਕਿ ਹੁਣ ਵੀ ਕੀ ਜਥੇਦਾਰ ਸਾਹਿਬਾਨ ਨੇ ਜੋ ਵਿਰਸਾ ਵਲਟੋਹੇ ਵਾਲੇ ਮਾਮਲੇ ਦੇ ਵਿੱਚ ਆਦੇਸ਼ ਦਿੱਤਾ ਸੀ ਕਿ 10 ਸਾਲ ਲਈ ਇਹਨੂੰ ਬਰਤਰਫ ਕਰ ਦਿਓ ਸਾਰਿਆਂ ਕਾਸਿਆਂ ਤੋਂ, ਉਹ ਤਾਂ ਗੱਲ ਮੰਨੀ ਨਹੀਂ। ਫਿਰ ਸਰਵਉੱਚ ਕੌਣ ਹੋ ਗਿਆ? ਇਹਦਾ ਮਤਲਬ ਅਕਾਲ ਤਖਤ ਸਾਹਿਬ ਤੋਂ ਉੱਪਰ ਵੀ ਕੋਈ ਪਦਵੀ ਇਹਨਾਂ ਦੀ ਨਜ਼ਰ 'ਚ ਹੈ, ਸਾਡੀ ਤਾਂ ਹੈ ਨਹੀਂ। ਅਸੀਂ ਤਾਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਉਹਨਾਂ ਨੂੰ ਹਮੇਸ਼ਾ ਸਿਰ ਝੁਕਦਾ ਹੈ। ਡਰ ਕੇ ਗੱਲ ਕਰਦੇ ਹਾਂ ਅਸੀਂ, ਕਦੇ ਉਹਨਾਂ ਦੇ ਫੈਸਲੇ ਤੇ ਕਿੰਤੂ ਪਰੰਤੂ ਵੀ ਕਦੇ ਨਹੀਂ ਕਰਦੇ, ਪਰ ਲੋਕਾਂ 'ਚ ਹੋ ਰਿਹਾ ਕੀ ਹੁਣ ਇਹ ਸਾਰੇ ਦਾ ਸਾਰਾ ਮਾਮਲਾ ਜਿਹੜਾ ਇਹਨਾਂ ਤੋਂ ਸਪਸ਼ਟੀਕਰਨ ਦਾ ਇੱਕ ਕਾਫੀ ਸਥਿਤੀ ਹੈ ਜਿਹੜੀ ਉਲਝਣ ਤਾਣੀ 'ਚ, ਜਾਂ ਗਿਆਨੀ ਗੁਰਬਚਨ ਸਿੰਘ ਜਿਹੜੀ ਪਹਿਲਾਂ ਗਲਤੀ ਹੋ ਗਈ, ਇਸ ਵਾਰ ਸਾਰੀ ਅਸਲੀਅਤ ਕਰਕੇ ਉਹ ਤੋਂ ਜੇ ਸੁਰਖਰੂ ਹੋਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਅਸਲੀਅਤ ਦੱਸ ਦੇਣੀ ਚਾਹੀਦੀ ਹੈ ਕਿ ਇਹ ਸਾਰਾ ਕੁਝ ਕਿਵੇਂ ਹੋਇਆ, ਕੋਈ ਬਲ ਵਿੰਗ ਨਹੀਂ ਰੱਖਣਾ ਚਾਹੀਦਾ। ਜੀ
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਢਿੱਲੋਂ ਸਾਹਿਬ, ਆਪਣੇ ਦੇਸ਼ ਦੇ ਰਾਸ਼ਟਰਪਤੀ ਨੇ ਜੀ ਦ੍ਰੋਪਦੀ ਮੁਰਮੂ ਵੱਲੋਂ ਹੁਣ ਪੰਜਾਬ ਦੇ ਮੁੱਖ ਸਕੱਤਰ ਨੂੰ ਇੱਕ ਨੋਟਿਸ ਜਾਰੀ ਕਰ ਦਿੱਤਾ ਗਿਆ ਜੀ।
ਨਹੀਂ, ਇਹ ਮਾਮਲਾ ਹੈਗਾ ਜੀ ਜਿਹੜੇ ਸ਼ਹੀਦ ਥਾਪਰ ਨੇ, ਸੁਖਦੇਵ ਥਾਪਰ ਉਹਨਾਂ ਦੇ ਘਰ ਵਾਲਾ, ਉਹਨੂੰ ਰਸਤਾ ਨਹੀਂ ਸਿੱਧਾ ਜਾ ਰਿਹਾ।
ਜੀ,
ਉਸ ਮਾਮਲੇ ਦੇ ਵਿੱਚ ਜਿਹੜਾ ਟਰਸਟ ਬਣਿਆ ਹੋਇਆ ਉਹਦੇ ਪ੍ਰਧਾਨ ਨੇ ਅਸ਼ੋਕ ਥਾਪਰ, ਸੁਖਦੇਵ ਥਾਪਰ ਮੈਮੋਰੀਅਲ ਟਰਸਟ। ਮਾਮਲਾ ਰਸਤੇ ਦਾ ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ, ਕਈ ਸਰਕਾਰਾਂ ਆ ਗਈਆਂ, ਕਈ ਚੱਲ ਗਈਆਂ। ਮੌਜੂਦਾ ਸਰਕਾਰ ਤੋਂ ਲੋਕਾਂ ਨੂੰ ਬਹੁਤ ਆਸ ਸੀ, ਘੱਟੋ ਘੱਟ ਇਹ ਤਾਂ ਉਹਨਾਂ ਦੀਆਂ ਦਸਤਾਰਾਂ ਉਸ ਰੰਗ ਦੀਆਂ ਬੰਨ੍ਹੀ ਫਿਰਦੇ ਨੇ, ਉਹਨਾਂ ਦੇ ਮੈਮੋਰੀਅਲ ਤੇ ਜਾ ਕੇ ਸਹੁੰ ਖਾਧੀ, ਸਰਕਾਰ ਚੁਣੀ, ਸਹੁੰ ਚੱਕੀ, ਇਹਨਾਂ ਤੋਂ ਆਸ ਜ਼ਿਆਦਾ ਸੀ, ਪਰ ਇਹ ਵੀ ਉਸ ਆਧਾਰ ਦੇ ਵਿੱਚ ਰਹਿ ਗਿਆ ਕੰਮ। ਹੁਣ ਹੋਇਆ ਕੀ ਹੈ, ਕਿ ਜਿਹੜਾ ਉਹਨਾਂ ਦੇ ਘਰ ਨੂੰ ਰਸਤਾ ਜਾਂਦਾ ਹੈ, ਇਹ ਸਰਕਾਰਾਂ ਉਹ ਰਸਤਾ ਨਹੀਂ ਦਵਾ ਸਕੀਆਂ। ਜਿੰਨਿਆਂ ਨੇ ਵੀ ਇੱਥੇ ਜ਼ੋਰ ਲਾ ਲਿਆ, ਅਸੀਂ ਤਾਂ ਭਗਤ ਸਿੰਘ ਦੇ ਵਾਰਸ ਹਾਂ, ਸੁਖਦੇਵ ਦੇ ਵਾਰਸ ਹਾਂ, ਬਥੇਰੇ ਆਏ ਬਥੇਰੇ ਚਲੇ ਗਏ, ਕਈਆਂ ਨੇ ਗ੍ਰਾਂਟਾਂ ਵੀ ਕੀਤੀਆਂ। ਉਦੋਂ ਆਸ ਬੱਝੀ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ ਕਿ ਹੁਣ ਇਹ ਜ਼ਿਆਦਾ ਵਧੀਆ ਤਰੀਕੇ ਨਾਲ ਮੱਸਿਆ ਦਾ ਹੱਲ ਕੀਤਾ ਜਾ ਸਕਦਾ ਹੈ। ਨਹੀਂ ਹੋਇਆ। ਟਰਸਟ ਅਸ਼ੋਕ ਪ੍ਰਧਾਨ ਜੀ ਦੇ ਦੇਸ਼ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਜੀ ਨੂੰ ਇੱਕ ਚਿੱਠੀ ਲਿਖੀ ਹੈ ਟਰਸਟ ਦੇ ਬਿਹਾਫ ਤੇ ਕਿ ਰਸਤੇ ਦਾ ਮਸਲਾ ਹੱਲ ਕਰਾਇਆ ਜਾਵੇ। ਰੋਟੀਆਂ ਸਿਆਸੀ ਤੌਰ ਤੇ ਬਹੁਤ ਸੇਕ ਰਹੇ ਹੈ, ਪਰ ਹੱਲ ਨਹੀਂ ਹੋ ਰਿਹਾ। ਉਹਦੇ ਵਿੱਚ ਕੀ ਹੋਇਆ ਫਿਰ? ਉਹਨਾਂ ਨੇ ਪੰਜਾਬ ਦੇ ਮੁੱਖ ਸਕੱਤਰ KAP Sinha ਉਹਨਾਂ ਤੋਂ ਜਵਾਬ ਮੰਗ ਲਿਆ। ਅੱਗੇ ਕਹਿੰਦੇ ਪ੍ਰਸ਼ਾਸਨ ਲੁਧਿਆਣਾ, ਨਗਰ ਨਿਗਮ ਲੁਧਿਆਣਾ, ਤੇ ਨਾ ਤਾਂ ਅਸੀਂ ਸ਼ਹੀਦਾਂ ਦਾ ਲੈਂਦੇ ਹਾਂ, ਤੇ ਸ਼ਰਮ ਸਾਡੇ ਵਾਸਤੇ ਇਹ ਹੈ ਕਿ ਸ਼ਹੀਦ ਦੇ ਘਰ ਨੂੰ ਰਸਤੇ ਦਾ ਮਸਲਾ ਨਹੀਂ ਹੱਲ ਹੋ ਸਕਿਆ। ਜੇ ਪੁਰਾਣੀਆਂ ਜਮਾਬੰਦੀਆਂ ਕੱਢ ਲਓ, ਪੁਰਾਣੇ ਨਕਸ਼ੇ ਕੱਢ ਲਓ, ਜਦੋਂ ਇਹ ਯਾਦਗਾਰ ਇੱਥੇ ਬਣੀ ਸੀ, ਮੈਨੂੰ ਲੱਗਦਾ ਕਿ ਉਦੋਂ ਰਸਤਾ ਪੂਰਾ ਹੋਣਾ, ਉਹ ਤੇ ਕਬਜ਼ੇ ਹੋਏ ਵੇ ਨੇ। ਇਹਨਾਂ 'ਚ ਜੁਰਤ ਨਹੀਂ ਕਿ ਸ਼ਹੀਦ ਦੇ ਘਰ ਨੂੰ ਜਾਣ ਵਾਲੇ ਕਬਜ਼ੇ ਨੂੰ ਛੁਡਾ ਲਿਆ ਜਾਵੇ। ਇਹ ਚੀਜ਼ ਸਾਹਮਣੇ ਹੈ। ਹੁਣ ਜਦੋਂ ਰਾਸ਼ਟਰਪਤੀ ਸਾਹਿਬਾਂ ਨੇ ਇਹਦਾ ਜਵਾਬ ਮੰਗ ਲਿਆ, ਕੋਈ ਨਾ ਕੋਈ ਜਵਾਬ ਜਾਏਗਾ। ਉਸ ਤੋਂ ਬਾਅਦ ਕੀ ਹੱਲ ਨਿਕਲਦਾ ਹੈ, ਸਰਕਾਰ ਕੋਈ ਸਖਤ ਹੋ ਕੇ ਉਹ ਇਨਕਰੋਚਮੈਂਟਾਂ ਦੂਰ ਕਰਾਉਂਦੀ ਹੈ, ਇਹ ਤਾਂ ਕਾਰਵਾਈ ਹੋਣ ਤੋਂ ਬਾਅਦ ਹੀ ਪਤਾ ਲੱਗੇਗਾ। ਅਜੇ ਤੱਕ ਤਾਂ ਗੱਲਾਂ ਬਾਤਾਂ ਨੇ।
ਜੀ। ਸੋ ਦੂਜੇ ਪਾਸੇ ਅੱਜ ਭਾਜਪਾ ਦੀ Meeting ਹੋਈ ਸੀ ਜਲੰਧਰ ਦੇ ਵਿੱਚ, ਜਿੱਥੇ ਉਹ ਤੋਂ ਬਾਅਦ ਤਰੁਣ ਚੁੱਘ ਵੱਲੋਂ ਕਿਹਾ ਗਿਆ ਜਿਹੜੇ ਕਿਸਾਨ ਨੇ ਉਹ ਮੁੱਖ ਮੰਤਰੀ ਦੇ ਘਰ ਦੇ ਬਾਹਰ ਧਰਨਾ ਦੇਣ ਜੀ।
ਇਹ ਨਾ ਕਹੋ ਕਿ ਆਓ ਅਸੀਂ ਮੂਹਰੇ ਲੱਗਦੇ ਹਾਂ ਤੇ ਪ੍ਰਧਾਨ ਮੰਤਰੀ ਕੋਲ ਜਾ ਕੇ ਮਸਲੇ ਹੱਲ ਕਰਾਈਏ, ਮੁੱਖ ਮੰਤਰੀ ਨੂੰ ਵੀ ਨਾਲ ਲੈ ਜਾਓ। ਅਜੇ ਤੱਕ ਇਹ ਮਾਮਲਾ ਇੱਕ ਦੂਜੇ ਦੇ ਗਲ ਦਾ ਪਾਇਆ ਵਾ, ਇਦੋਂ ਵੱਧ ਕੁਝ ਨਹੀਂ। ਇਹਦੇ ਵਿੱਚ ਮੁੱਖ ਮੰਤਰੀ ਵੀ ਕਹਿ ਚੁੱਕੇ ਨੇ ਕਿ ਪ੍ਰਧਾਨ ਮੰਤਰੀ ਸਾਹਿਬ ਇਹਨਾਂ ਦਾ ਮਸਲਾ ਹੱਲ ਕਰੋ ਜਿਹੜਾ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ। ਤੇ ਜੇ ਇਹ ਅਜੇ ਵੀ ਆਮ ਆਦਮੀ ਪਾਰਟੀ ਜਾਂ BJP 'ਚ ਉਲਝੇ ਵੇ ਹੈ, ਪ੍ਰਧਾਨ ਮੰਤਰੀ ਇਸ ਵੇਲੇ ਬਿਲਕੁਲ BJP ਦੇ ਨਹੀਂ, ਦੇਸ਼ ਦੇ ਪ੍ਰਧਾਨ ਮੰਤਰੀ ਨੇ। ਭਗਵੰਤ ਮਾਨ ਮੁੱਖ ਮੰਤਰੀ ਇਕੱਲੇ ਆਮ ਆਦਮੀ ਦੇ ਨਹੀਂ, ਸਮੁੱਚੇ ਪੰਜਾਬੀਆਂ ਦੇ ਮੁੱਖ ਮੰਤਰੀ ਨੇ, ਤੇ ਫਿਰ ਦੋਏ ਰਲ ਮਿਲ ਕੇ ਆਪਸ ਵਿੱਚ ਦੀ ਗੱਲਬਾਤ ਕਰਕੇ ਇਸ ਮਸਲੇ ਦਾ ਹੱਲ ਕਿਉਂ ਨਹੀਂ ਕੀਤਾ ਜਾਂਦਾ, ਇਹ ਵੀ ਸਭ ਦੇ ਸਾਹਮਣੇ ਹੈ ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਦੇ ਹਾਂ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਵੀ ਫੈਸਲੇ ਨੂੰ ਲੈ ਕੇ ਢਿੱਲੋਂ ਸਾਹਿਬ ਹਲੇ ਉਹ ਫੈਸਲਾ ਟਾਲ ਦਿੱਤਾ ਗਿਆ ਜੀ ਸੁਪਰੀਮ ਕੋਰਟ ਵੱਲੋਂ।
ਦੇਖੋ, ਇਹ ਮਾਮਲਾ ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਅਧੀਨ ਸੀ, ਕਿਉਂਕਿ ਰਾਸ਼ਟਰਪਤੀ ਸਾਹਿਬਾ ਦ੍ਰੋਪਦੀ ਮੁਰਮੂ ਨੇ ਸੁਪਰੀਮ ਕੋਰਟ ਕੋਲੇ ਭੇਜਿਆ, ਇਹਦੇ ਤੇ 2 ਹਫ਼ਤਿਆਂ ਦੇ ਵਿੱਚ ਇਹਨੂੰ ਨਿਬੇੜ ਦਿਓ। ਸੁਪਰੀਮ ਕੋਰਟ ਨੇ ਇਸ ਮਾਮਲੇ ਦੇ ਵਿੱਚ ਜਿਹੜੇ ਤੁਸ਼ਾਰ ਮਹਿਤਾ ਸੋਲਿਸਿਟਰ ਜਨਰਲ ਨੇ, ਉਹਨਾਂ ਨੇ ਰੱਖਿਆ, ਜਸਟਿਸ BR Gavai, ਪ੍ਰਸ਼ਾਂਤ ਕੁਮਾਰ ਮਿਸ਼ਰਾ ਜੀ ਅਤੇ ਜਸਟਿਸ KV Viswanathan ਦੀ 3 ਮੈਂਬਰੀ ਬੈਂਚ ਦੇ ਕੋਲ। ਉੱਥੇ CBI ਦੇ ਏਜੰਸੀਆਂ ਦੇ ਸੋਲਿਸਿਟਰ ਜਨਰਲ ਨੇ, CBI ਦੇ ਵਧੀਕ ਸੋਲਿਸਿਟਰ ਜਨਰਲ KM Nataraj, ਉਹ ਕਹਿੰਦੇ ਜੀ ਕਿ ਜੀ ਅਜਿਹੀ ਸਥਿਤੀ ਦੇ ਵਿੱਚ ਅਜੇ ਫੈਸਲਾ ਨਹੀਂ ਲਿਆ ਜਾ ਸਕਦਾ, ਕਿਉਂਕਿ ਕੇਂਦਰ ਦਾ ਪੱਖ ਸੁਣਨਾ ਹੈ, ਹੋਰ ਇਹਦੇ ਵਿੱਚ ਸਾਨੂੰ ਸਮਾਂ ਮੰਗ ਲਿਆ 4 ਹਫ਼ਤਿਆਂ ਦਾ। ਸੁਪਰੀਮ ਕੋਰਟ ਨੇ ਇਹਨੂੰ ਅੱਗੇ ਪਾਤਾ। ਪਤਾ ਕਿ ਸਾਨੂੰ ਜਿਹੜੀ ਉਮਰ ਕੈਦ 'ਚ ਬਦਲਣੀ ਹੈ ਫਾਂਸੀ ਦੀ ਸਜ਼ਾ, ਉਹਦੇ ਵਾਸਤੇ ਰਾਸ਼ਟਰਪਤੀ ਨੇ ਸਕੱਤਰ ਨੇ ਰਾਸ਼ਟਰਪਤੀ ਦੇ ਸਾਹਮਣੇ ਰੱਖਣ ਦੇ ਹੁਕਮ ਦਿੱਤੇ ਸਨ। ਇਹ 2 ਹਫ਼ਤਿਆਂ 'ਚ ਉਹਨਾਂ ਨੇ ਕਿਹਾ, ਤੇ ਹੁਣ CBI ਦਾ ਜਿਹੜਾ ਵਧੀਕ ਸੋਲਿਸਿਟਰ ਜਨਰਲ ਹੈ ਮਿਸਟਰ ਨਟਰਾਜ, ਉਹਨਾਂ ਨੇ ਸਮਾਂ ਮੰਗ ਲਿਆ, ਤਾਂ ਸੁਪਰੀਮ ਕੋਰਟ ਦੇ ਵਿੱਚ 4 ਹਫ਼ਤਿਆਂ ਲਈ ਸੁਣਵਾਈ ਹੋਰ ਅੱਗੇ ਟਲ ਗਈ ਹੈ। ਭਾਵ ਹੁਣ ਦਸੰਬਰ ਦੇ ਜਿਹੜਾ ਹੈਗਾ ਦੂਜੇ ਹਫ਼ਤੇ ਤੋਂ ਬਾਅਦ ਕਿਸੇ ਵੀ ਤਰੀਕ ਦੇ ਉੱਤੇ ਇਹਦੀ ਸੁਣਵਾਈ ਹੋਵੇਗੀ। ਕੀ ਫੈਸਲਾ ਹੁੰਦਾ ਇਹ ਤਾਂ ਮੌਕਾ ਹੀ ਦੱਸੇਗਾ
ਜੀ। ਨਵਜੋਤ ਸਿੰਘ ਸਿੱਧੂ ਦੀ ਧਰਮ ਪਤਨੀ ਨੇ ਜੀ ਨਵਜੋਤ ਕੌਰ ਸਿੱਧੂ ਵੱਲੋਂ ਜਿੱਥੇ ਕੈਂਸਰ ਨੂੰ ਹਰਾ ਦਿੱਤਾ ਗਿਆ ਤੇ ਉਹਨਾਂ ਵੱਲੋਂ ਸਿੱਧੂ ਸਾਹਿਬ ਵੱਲੋਂ ਅੱਜ ਇੱਕ ਡਾਈਟ ਪਲਾਨ ਸ਼ੇਅਰ ਕੀਤਾ ਗਿਆ ਸੀ ਲੋਕਾਂ ਦੇ ਨਾਲ ਜੀ।
ਇਹ ਕੱਲ੍ਹ ਉਹਨਾਂ ਨੇ ਡਾਈਟ ਪਲਾਨ ਸ਼ੁਰੂ ਕੀਤਾ ਸੀ ਕਿ ਆਹ ਘਰੇਲੂ ਨੁਸਖੇ ਪਏ ਨੇ ਜਿਹਦੇ ਨਾਲ ਕੈਂਸਰ ਦੇ ਜਿਹੜੇ ਤੱਤ ਨੇ, ਕੈਂਸਰ ਦੇ ਜਿਹੜੇ ਸੈੱਲ ਨੇ, ਇਹਨਾਂ ਦੇ ਨਾਲ ਹੀ ਖਤਮ ਕੀਤੇ ਜਾ ਸਕਦੇ ਹੈ। ਇਹਦੇ ਬਾਰੇ ਦੇ ਵਿੱਚ ਜਿਹੜਾ ਆਯੁਰਵੈਦ ਹੈ, ਉਹਨਾਂ ਨੇ ਦੱਸਿਆ ਸੀ ਕਿ ਰਿਸਰਚ ਖੋਜ ਇਹਦੇ ਤੇ ਕਾਫੀ ਹੋ ਰਹੀ ਹੈ, ਪਹਿਲਾਂ ਤੋਂ ਹੀ ਖੋਜ ਜਾਰੀ ਹੈ, ਪਰ ਅਜੇ ਕੋਈ ਸਹੀ ਤੱਥ ਮਾਮਲੇ 'ਚ ਨਹੀਂ ਮਿਲਿਆ, ਕਿਸੇ ਸਿਰੇ ਤੇ ਨਹੀਂ ਲੱਗੇ।
ਸੋ ਉਹਨਾਂ ਨੇ ਕਿਹਾ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਗਤੀਰੋਧਕ ਨੇ, ਸਰੀਰ ਵਿੱਚ ਬਿਮਾਰੀਆਂ ਦੀ ਲੜਨ ਦੀ ਸ਼ਕਤੀ ਵਧਾਉਂਦੇ ਨੇ। ਇਹ ਸਾਰੇ ਮਾਮਲੇ ਦੇ ਵਿੱਚ ਸਿੱਧੂ ਵੱਲੋਂ ਕੁਝ ਗੱਲਾਂ ਦੱਸੀਆਂ ਸੀ, ਪਰ ਉਹ ਕਹਿੰਦੇ ਇਹਨਾਂ ਤੋਂ ਠੀਕ ਹੋਣ ਦਾ ਦਾਅਵਾ ਸੱਚ ਨਹੀਂ। ਲੋਕਾਂ ਵਿੱਚ ਕੈਂਸਰ ਵਰਗੇ ਜਿਹੜੇ ਲੱਛਣ ਹੈ ਉਹਨਾਂ ਨੂੰ ਤੁਰੰਤ ਜਾਂਚ ਕਰਾਉਣੀ ਚਾਹੀਦੀ ਹੈ। ਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੀ ਲੋਕਾਂ ਦੇ ਸਾਹਮਣੇ ਆ ਗਏ। ਡਾਕਟਰ ਨਵਜੋਤ ਕੌਰ ਸਿੱਧੂ ਦਾ ਖੁਦ ਪੇਸ਼ੇ ਤੋਂ ਡਾਕਟਰ ਨੇ, ਉਹਨਾਂ ਨੇ ਡਾਕਟਰੀ ਦੀ ਪੜ੍ਹਾਈ ਕੀਤੀ ਹੈ, ਡਾਕਟਰੀ ਦੀ ਪ੍ਰੈਕਟਿਸ ਵੀ ਕੀਤੀ ਹੈ, ਸਰਕਾਰੀ ਜੌਬ ਵੀ ਕੀਤੀ ਹੈ। ਲੋਕਾਂ ਦੇ ਵਿੱਚ ਇਹ ਗੱਲ ਚਲੀ ਗਈ ਕਿ ਇਹ ਤਾਂ ਬਿਲਕੁਲ ਭਰਮਾਇਆ ਜਾ ਰਿਹਾ, ਗੁੰਮਰਾਹ ਕੀਤਾ ਜਾ ਰਿਹਾ, ਅਜਿਹਾ ਨਹੀਂ ਹੋ ਸਕਦਾ। ਤੇ ਡਾਕਟਰ ਬਲਬੀਰ ਸਿੰਘ ਨੇ ਸਪਸ਼ਟ ਕਰਤਾ ਕਿ ਇਹਦੇ ਵਿੱਚ ਕੋਈ ਸੱਚਾਈ ਨਹੀਂ। ਹਾਂ, ਜਿਹੜਾ ਆਯੁਰਵੈਦਿਕ ਦੇ ਨਾਲ ਸੰਬੰਧਿਤ ਮਾਹਰ ਨੇ, ਡਾਕਟਰ ਨੇ, ਉਹ ਇਸ ਪ੍ਰਣਾਲੀ ਦੇ ਉੱਤੇ ਖੋਜ ਕਰ ਰਹੇ ਨੇ ਕਿ ਕੀ ਇਸ ਪ੍ਰਣਾਲੀ ਦੇ ਨਾਲ ਕੈਂਸਰ ਦੇ ਮਰੀਜ਼ ਕੈਂਸਰ ਨੂੰ ਹਰਾ ਸਕਦੇ ਆ। ਤੇ ਜੇ ਇਹ ਕੁਛ ਹੈ, ਫਿਰ ਬਠਿੰਡੇ ਤੋਂ ਬੀਕਾਨੇਰ ਨੂੰ ਜਿਹੜੀ ਰੇਲ ਗੱਡੀ ਜਾਂਦੀ ਹੈ ਉਹਦਾ ਨਾਂ ਕੈਂਸਰ ਹਸਪਤਾਲ, ਕੈਂਸਰ ਐਕਸਪ੍ਰੈਸ ਕਿਉਂ ਰੱਖਿਆ ਹੋਇਆ? ਇਹ ਤਮਾਮ ਚੀਜ਼ਾਂ ਨੇ। ਮੇਰਾ ਖਿਆਲ ਹੈ ਕਿ ਕੋਈ ਵੀ ਚੀਜ਼ ਗੁੰਮਰਾਹ ਕਰਨ ਦੀ ਥਾਂ ਉਹਦੇ ਸਹੀ ਤੱਥ ਅਧਿਕਾਰਤ ਵਿਅਕਤੀ, ਕੋਈ ਸੰਸਥਾ ਦਾ ਡਾਇਰੈਕਟਰ, ਕੋਈ ਮੈਨੇਜਿੰਗ ਡਾਇਰੈਕਟਰ, ਕੋਈ ਚੇਅਰਮੈਨ, ਕੋਈ ਮਾਹਰ, ਉਹ ਆ ਕੇ ਦੱਸੇ, ਨਹੀਂ ਤਾਂ ਇਹ ਇੱਕ ਲੰਗੋਟਾ ਡਾਕ ਤੋਂ ਸਿਵਾਏ ਕੁਛ ਨਹੀਂ। ਹਾਂ, ਆਯੁਰਵੈਦਿਕ ਇਹ ਗੱਲ ਮੰਨ ਰਿਹਾ ਕਿ ਇਸ ਤਰ੍ਹਾਂ ਦੇ ਵਸਤਾਂ ਦੇ ਉੱਤੇ ਖੋਜਾਂ ਪਹਿਲਾਂ ਤੋਂ ਹੀ ਕੀਤੀਆਂ ਜਾ ਰਹੀਆਂ ਨੇ, ਪਰ ਅਜੇ ਕਿਸੇ ਸਹੀ ਨਤੀਜੇ ਤੇ ਨਹੀਂ ਪੁੱਜ ਸਕੇ।
ਜੀ। ਸੋ ਨਾਲ ਹੀ ਗੱਲ ਕਰ ਰਹੇ ਹਾਂ ਢਿੱਲੋਂ ਸਾਹਿਬ, ਬੀਬਾ ਹਰਸਿਮਰਤ ਕੌਰ ਵੱਲੋਂ ਕਿਹਾ ਗਿਆ ਕਿ ਸਦਨ ਦੀ ਜਿਹੜੀ ਕਾਰਵਾਈ ਹੁੰਦੀ ਹੈ ਉਹਦੇ ਵਿੱਚ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ ਉਹ ਸੱਤਾ ਧਿਰ ਪਾਰਟੀ ਦੀ ਹੁੰਦੀ ਹੈ ਜੀ।
ਇਹ ਤਾਂ ਪਤਾ ਹੀ ਹੈਗਾ ਕਿ ਸੱਤਾ ਧਿਰ ਨੇ ਚਲਾਉਣਾ ਹੁੰਦਾ ਸੈਸ਼ਨ, ਵਿਰੋਧੀਆਂ ਨੇ ਸਵਾਲ ਚੱਕਣੇ ਹੁੰਦੇ ਆ ਤੇ ਸੱਤਾਧਾਰੀ ਪਾਰਟੀਆਂ ਨੇ ਬਕਾਇਦਾ ਤੌਰ ਦੇ ਉੱਤੇ ਉਹਨਾਂ ਚੀਜ਼ਾਂ ਦਾ ਜਵਾਬ ਦੇਣਾ ਹੁੰਦਾ ਹੈ। ਕੱਲ ਇੱਕ ਸਰਬ ਪਾਰਟੀ Meeting ਹੋਈ ਸੀ, ਬੀਬੀ ਹਰਸਿਮਰਤ ਕੌਰ ਬਾਦਲ ਨੇ ਉਹਦੇ ਵਿੱਚ ਕਿਸਾਨੀ ਮੁੱਦਾ ਚੱਕਿਆ। ਠੀਕ ਹੈ, ਪੰਜਾਬ ਦੇ ਸੰਸਦ ਨੇ, ਇੱਕੋ ਇੱਕ ਸੰਸਦ ਨੇ ਆਪਣੀ ਪਾਰਟੀ ਦੇ ਮਸਲੇ ਚੱਕਣੇ ਚਾਹੀਦੇ ਆ, ਇਹ ਉਹਨਾਂ ਦਾ ਫਰਜ਼ ਹੈ। ਪਰ ਲੋਕ ਕਮੈਂਟ ਕਰਕੇ ਪੁੱਛਦੇ ਆ ਕਿ ਜਿੰਨਾ ਚਿਰ ਭਾਈਵਾਲ ਰਹੇ ਇਹ ਸਾਰੇ ਮਸਲਿਆਂ ਤੇ ਉਦੋਂ ਚੁੱਪ ਕਿਉਂ ਧਾਰੀ ਰੱਖੀ?
ਉਦੋਂ ਸਾਰਾ ਕੁਝ ਤੁਸੀਂ ਵਿੱਚ ਸੀ, ਮੰਤਰੀ ਮੰਡਲ ਦਾ ਹਿੱਸਾ ਸੀ। ਅੱਜ ਜਦੋਂ ਕਿਸਾਨੀ ਤੁਹਾਡੇ ਖਿਲਾਫ ਭੁਗਤ ਰਹੀ ਹੈ ਤੇ ਤੁਹਾਨੂੰ ਹੇਜ ਕਿਸਾਨੀ ਦਾ ਆ ਗਿਆ। ਪਰ ਅਸੀਂ ਕਹਾਂਗੇ ਜੇ ਕੋਈ ਬੰਦਾ ਪੰਜਾਬ ਦੇ ਹੱਕ 'ਚ ਪੰਜਾਬ ਦੇ ਮਸਲਿਆਂ ਦੀ ਗੱਲ ਕਰਦਾ, ਭਾਵੇਂ ਕੋਈ ਹੈ, ਸੱਤਾ ਧਿਰ ਦਾ, ਵਿਰੋਧੀ ਧਿਰ ਦਾ, ਕਿਸੇ ਹੋਰ ਧਿਰ ਦਾ ਹੈ, ਜਿਹੜਾ ਵੀ ਬੰਦਾ ਆਵਾਜ਼ ਬੁਲੰਦ ਕਰਦਾ ਹੈ ਉਹ ਕਾਫੀ ਹੱਦ ਤੱਕ ਉਹ ਹੱਕ 'ਚ ਹੁੰਦਾ ਹੈਗਾ, ਉਹਨਾਂ ਦੇ ਨਾਲ ਖੜਦਾ ਹੈ। ਤੇ ਵਿਰੋਧੀ ਧਿਰ ਤੋਂ ਤਵੱਕੋ ਬੀਬੀ ਹਰਸਿਮਰਤ ਕੌਰ ਨੇ ਵੀ ਇਹੀ ਕਹੀ ਹੈ ਕਿ ਵਿਰੋਧੀ ਧਿਰ ਦਾ ਮਾਮਲਾ ਹੁੰਦਾ ਹੈ, ਆਵਾਜ਼ ਬੁਲੰਦ ਕਰਨੀ, ਆਵਾਜ਼ਾਂ ਚੱਕਣੀਆਂ ਤੇ ਸੱਤਾਧਾਰੀ ਧਿਰ ਨੇ ਉਹਨਾਂ ਦੇ ਜਵਾਬ ਦੇਣੇ ਹੁੰਦੇ ਆ।
ਜੀ। ਸੋ ਦੂਜੇ ਪਾਸੇ ਜਿਹੜੇ ਆਪਣੇ ਸਪੀਕਰ ਨੇ ਜੀ ਕੁਲਤਾਰ ਸਿੰਘ ਸੰਧਵਾਂ, ਅੱਜ ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ ਨੇ ਜੀ।
ਬਿਲਕੁਲ, ਸਾਡੇ ਜਿਹੜੇ ਸਪੀਕਰ ਨੇ ਵਿਧਾਨ ਸਭਾ ਦੇ ਕੁਲਤਾਰ ਸਿੰਘ ਸੰਧਵਾਂ, ਅੱਜ ਉਹ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਗਏ, ਮੱਥਾ ਟੇਕਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬਾਅਦ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਪੰਥ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨ ਆਇਆ। ਜਿਮਨੀ ਚੋਣਾਂ ਵਿੱਚ ਵੱਡੇ ਨੇਤਾਵਾਂ ਦੀ ਹਾਰ ਹੋ ਗਈ। ਲੋਕਤੰਤਰ ਦੇ ਵਿੱਚ ਜਨਤਾ ਨੇ ਕਿਹਨੂੰ ਉੱਪਰ ਚੱਕਣਾ ਇਹ ਸਾਡੇ ਸਭ ਦੇ ਸਾਹਮਣੇ ਹੈ। ਸੋ ਜਿਸ ਤਰ੍ਹਾਂ ਦਾ ਇਹ ਮਾਮਲਾ ਪਿਛਲੇ ਸਮੇਂ ਤੋਂ ਚੱਲ ਰਿਹਾ, ਇਹੀ ਗੱਲ ਕੁਲਤਾਰ ਸਿੰਘ ਸੰਧਵਾਂ ਨੇ ਕਹਿਤੀ ਹੈ। ਕਹਿੰਦੇ ਭਾਈ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ, ਜਿਹੜੇ ਇਹੋ ਜਿਹੇ ਮਾਮਲਿਆਂ ਦੇ ਵਿੱਚ ਆਪਣੀ ਗੱਲ ਕਹਿੰਦੇ ਨੇ ਤੇ ਉਹਨਾਂ ਨੇ ਕਿਹਨੂੰ ਜਿਤਾ ਦੇਣਾ ਕੁਝ ਨਹੀਂ ਪਤਾ। ਇਸ ਕਰਕੇ ਲੋਕਤੰਤਰ ਵਿੱਚ ਲੋਕ ਵੱਡੇ ਨੇ, ਉਹਨਾਂ ਨੇ ਕਿਹਨੂੰ ਰਾਜ ਤੇ ਬਹਾਉਣਾ ਤੇ ਕਿਹਨੂੰ ਤਾਰਨਾ ਉਹਨਾਂ ਦੇ ਹੱਥ 'ਚ ਹੈ। ਲੋਕਤੰਤਰ ਨੂੰ ਇਹਦਾ ਮੁਹਾਂਦਰਾ ਨਾ ਬਦਲੋ, ਇਹ ਆਮ ਲੋਕਾਂ ਦੀ ਰਾਏ ਆ।
ਜੀ। ਸੋ ਢਿੱਲੋਂ ਸਾਹਿਬ, ਦੂਜੇ ਪਾਸੇ ਗੱਲ ਕਰਦੇ ਹਾਂ ਆਪਾਂ ਜੀ ਕਿਸਾਨਾਂ ਨੂੰ ਲੈ ਕੇ, ਜਿੱਥੇ ਡੱਲੇਵਾਲ ਸਾਹਿਬ ਕੱਲ੍ਹ ਤੋਂ ਭੁੱਖ ਹੜਤਾਲ ਦੇ ਉੱਤੇ ਬੈਠਣਗੇ ਜੀ।
ਬਿਲਕੁਲ, ਡੱਲੇਵਾਲ ਸਾਹਿਬ ਨੇ ਆਪਣੇ ਪਰਿਵਾਰ ਦੇ ਜਿਹੜੀ ਆਪਣੀ ਜ਼ਮੀਨ ਵਗੈਰਾ ਉਹ ਸਾਰੀ ਆਪਣੇ ਅੱਗੇ ਬੱਚਿਆਂ ਦੇ ਨਾਂ ਕਰਤੀ ਹੈ। ਉਹਨਾਂ ਨੇ ਕਿਹਾ ਕਿ ਮੈਂ ਹੁਣ ਸੰਘਰਸ਼ ਕਰਾਂਗਾ, ਕੁਝ ਵੀ ਹੋ ਸਕਦਾ ਹੈ। ਉਮਰ ਦੇ ਆਖਰੀ ਪੜਾਅ ਵੱਲੋਂ ਜਾ ਰਹੇ ਨੇ। ਉਹਨਾਂ ਨੇ ਪਹਿਲਾਂ ਤੋਂ ਹੀ ਐਲਾਨ ਕੀਤਾ ਸੀ ਕਿ 26 ਨਵੰਬਰ ਨੂੰ ਮੈਂ ਮਰਨ ਵਰਤ ਤੇ ਬੈਠਾਂਗਾ। ਖਨੌਰੀ ਦੇ ਵਿੱਚ ਉਹਨਾਂ ਨੇ ਬੈਠਣਾ, ਕੱਲ੍ਹ ਬੈਠਣਾ।
ਉਹਨਾਂ ਨੇ ਆਪਣੀ ਜ਼ਮੀਨ ਜਾਇਦਾਦ ਵੀ ਆਪਣੇ ਅਗਲੇ ਪੀੜ੍ਹੀ ਦੇ ਨਾਂ ਕਰਵਾ ਦਿੱਤੀ ਹੈ। ਮੈਂ ਇਹ ਸਮਝਦਾ ਭਾਵੇਂ BJP ਹੈ ਭਾਵੇਂ ਆਮ ਆਦਮੀ ਹੈ, ਇਹਨਾਂ ਨੂੰ ਮਿਲ ਕੇ ਇਹਨਾਂ ਮਾਮਲਿਆਂ ਦੇ ਵਿੱਚ ਮਿਲ ਕੇ ਇਹਨੂੰ ਸਿਰੇ ਲਾਉਣਾ ਚਾਹੀਦਾ ਹੈ। ਬਹੁਤ ਚਿਰ ਹੋ ਗਿਆ ਇੱਥੇ ਸੰਘਰਸ਼ਾਂ ਨੂੰ ਹੁੰਦਿਆਂ ਨੂੰ, ਪਰ ਬਾਬੇ ਨਾਨਕ ਦਾ 550 ਸਾਲਾਂ ਤਾਂ ਮਨਾ ਲਿਆ। ਉਹਨਾਂ ਜਿਹੜਾ ਗੱਲ ਉਹਨਾਂ ਨੇ ਕਹੀ ਸੀ ਕਿ ਸੰਵਾਦ, ਗੱਲਬਾਤ ਰਾਹੀਂ ਮਸਲੇ ਹੱਲ ਕਰੋ, ਉਹਦੇ ਉੱਤੇ ਕੋਈ ਬੰਦਾ ਨਹੀਂ ਚੱਲਦਾ। ਜਿੱਦਣ ਸੰਵਾਦ ਨੂੰ ਤੁਸੀਂ ਮੁੱਖ ਰੱਖ ਲਿਆ ਤੇ ਸਾਰੇ ਮਸਲੇ ਆਟੋਮੈਟਿਕ ਹੱਲ ਹੋ ਜਾਇਆ ਕਰਨਗੇ।
ਜੀ, ਪੰਜਾਬ ਦੇ ਵਿੱਚ ਨਗਰ ਨਿਗਮ ਚੋਣਾਂ ਨੂੰ ਲੈ ਕੇ ਵਿਰੋਧੀ ਲਗਾਤਾਰ ਘੇਰਦੇ ਹੋਏ ਨਜ਼ਰ ਆਏ ਸੀ ਸਰਕਾਰ ਨੂੰ, ਤੇ ਜਿੱਥੇ ਹੁਣ ਤਿਆਰੀਆਂ ਸ਼ੁਰੂ ਕਰ ਦਿੱਤੇ ਗਏ ਨੇ ਸਾਰੀ ਪਾਰਟੀਆਂ ਵੱਲੋਂ ਚੋਣਾਂ ਦੀਆਂ। ਜੀ।
ਦੇਖੋ, ਨਗਰ ਨਿਗਮ ਚੋਣਾਂ ਜਿਹੜੀਆਂ ਨੇ ਨੇੜੇ ਭਵਿੱਖ ਦੇ ਵਿੱਚ ਕਦੋਂ ਵੀ ਹੋ ਸਕਦੀਆਂ। ਇਸ ਸੰਬੰਧ ਵਿੱਚ ਭਾਰਤੀ ਜਨਤਾ ਪਾਰਟੀ ਨੇ ਜਿੱਥੇ ਮੈਂਬਰਸ਼ਿਪ ਮੁਹਿੰਮ ਚਲਾਈ ਵੀ ਹੈ, ਸੀਨੀਅਰ ਆਗੂ ਨੇ ਮਨੋਰੰਜਨ ਕਾਲੀਆ, ਅੱਜ ਉਹਨਾਂ ਨੇ Meeting ਰੱਖੀ, ਉਹਦੇ ਵਿੱਚ ਕਈਆਂ ਦਾ ਸਨਮਾਨ ਕੀਤਾ। ਸਪੈਸ਼ਲ ਤੌਰ ਤੇ ਪੰਜਾਬ ਦੇ ਇੰਚਾਰਜ ਸਾਬਕਾ ਮੁੱਖ ਮੰਤਰੀ ਗੁਜਰਾਤ ਵਿਜੇ ਰੂਪਾਨੀ, Manpreet Badal, ਇਹਦੇ ਭਾਜਪਾ ਦੇ ਸਾਬਕਾ ਪ੍ਰਧਾਨ ਮਿਸਟਰ ਅਸ਼ਵਨੀ ਸ਼ਰਮਾ, ਅਮਿਤ ਭਾਟੀਆ, ਤਰੁਣ ਚੁੱਘ, ਕਈ ਹੋਰ ਉੱਥੇ ਸ਼ਾਮਲ ਹੋਏ। ਉਹ ਕਹਿੰਦੇ ਕਿ 30 ਲੱਖ ਲੋਕਾਂ ਨੂੰ ਭਾਜਪਾ ਨਾਲ ਜੋੜਨ ਦਾ ਸਾਡਾ ਮੁੱਖ ਏਜੰਡਾ ਹੈ। ਚੁੱਘ ਸਾਹਿਬ ਨੇ ਅੱਗੇ ਕਿਹਾ ਕਿ ਕਿਸਾਨਾਂ ਨੂੰ 6 ਦਸੰਬਰ ਨੂੰ ਦਿੱਲੀ ਜਾਣ ਦੀ ਬਜਾਏ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਦੇ ਬਾਹਰ ਬਹਿ ਕੇ ਧਰਨਾ ਦੇਣਾ ਚਾਹੀਦਾ ਹੈ। ਕਾਂਗਰਸ ਤੇ ਵੀ ਨਿਸ਼ਾਨਾ ਸਾਧਤਾ। ਚੁੱਘ ਸਾਹਿਬ, ਮਸਲੇ ਨੇ MSP ਤੇ ਹੋਰ ਕੇਂਦਰ ਨਾਲ ਸੰਬੰਧਿਤ। ਪਹਿਲਾਂ ਵੀ ਤੁਸੀਂ ਆਪਣਾ ਸੱਪ ਪਾ ਕੇ ਪੰਜਾਬ ਤੇ ਹਰਿਆਣੇ ਦੇ ਗਲ ਚ ਪਾਤਾ। ਜਿਹੜੇ ਇਹ ਲੈ ਕੇ ਚੱਲੇ ਸੀਗੇ ਮੋਰਚਾ, ਇਹਨਾਂ ਨੂੰ ਖਨੌਰੀ ਤੇ ਸ਼ੰਭੂ ਤੋਂ ਗਾਹਾਂ ਨਹੀਂ ਟੱਪਣ ਦਿੱਤਾ। ਪੰਜਾਬ ਦੇ ਵਿੱਚ ਲਿਆ ਕੇ ਸ਼ਾਮਲ ਕਰਤੇ, ਪੰਜਾਬ 'ਚ ਪਹਿਲਾਂ ਹੀ ਖੜੋਤ ਹੈ, ਇਹਨਾਂ ਨੂੰ ਗਾਹਾਂ ਨਹੀਂ ਜਾਣ ਦਿੱਤਾ। ਸੋ ਬਿਹਤਰ ਤਰੀਕਾ ਇਹ ਹੈ ਕਿ ਪੰਜਾਬ ਦੀ ਭਾਜਪਾ ਲੀਡਰਸ਼ਿਪ ਤੁਸੀਂ ਲਓ ਸਿਹਰਾ, ਅੱਗੇ ਲੱਗੋ, ਪ੍ਰਧਾਨ ਮੰਤਰੀ ਸਾਹਿਬ ਤੋਂ ਇਹ ਮਸਲੇ ਦਾ ਹੱਲ ਕਰਾਓ। ਦੂਜੇ ਪਾਸੇ ਨਗਰ ਨਿਗਮ ਚੋਣਾਂ ਦੇ ਵਿੱਚ ਦੂਜੀਆਂ ਪਾਰਟੀਆਂ ਨੇ ਵੀ ਤਿਆਰੀਆਂ ਸ਼ੁਰੂ ਕਰਤੀਆਂ। ਅਕਾਲੀ ਦਲ ਨੇ ਕਹਿਤਾ ਸਰਕਾਰ ਨੂੰ ਕਿ ਦਸੰਬਰ ਦੇ ਆਖਰੀ ਹਫ਼ਤਿਆਂ ਦੇ ਵਿੱਚ ਸ਼ਹੀਦੀ ਜੋੜ ਮੇਲ ਹੁੰਦੇ ਨੇ, ਕਿਰਪਾ ਕਰਕੇ ਇਹ ਤਰੀਕਾਂ ਬਦਲੀਆਂ ਜਾਣ ਦਸੰਬਰ ਦੇ ਵਿੱਚ, ਕਿਉਂਕਿ ਅਦਾਲਤੀ ਹੁਕਮ ਹੈ ਵੀ 31 ਦਸੰਬਰ ਤੋਂ ਪਹਿਲਾਂ ਪਹਿਲਾਂ ਕਰਾਓ। ਉੱਥੇ ਜਾ ਕੇ ਅਦਾਲਤ ਨੂੰ ਜਾਣੂ ਕਰਾਇਆ ਜਾ ਸਕਦਾ ਹੈ ਕਿ ਛੋਟੇ ਤੇ ਵੱਡੇ ਸਾਹਿਬਜ਼ਾਦਿਆਂ ਦੇ ਜਿਹੜੇ ਸ਼ਹੀਦੀ ਜੋੜ ਮੇਲ ਨੇ, ਉਹ 20 ਦਸੰਬਰ ਤੋਂ ਲੈ ਕੇ 28 29 ਦਸੰਬਰ ਤੱਕ ਮਨਾਏ ਜਾ ਰਹੇ ਨੇ। ਇਸ ਦੇ ਅੱਗੇ ਜਾਂ ਪਿੱਛੇ ਇਹ ਚੋਣਾਂ ਰੱਖੀਆਂ ਜਾ ਸਕਦੀਆਂ ਨੇ। ਕਾਂਗਰਸ ਪਾਰਟੀ ਦੇ ਜਿਹੜੇ ਆਗੂ ਨੇ, ਬਾਜਵਾ ਸਾਹਿਬ ਜਾਂ ਹੋਰ, ਉਹ ਵੀ ਇਸ ਗੱਲ ਤੇ ਹੈ ਕਿ ਸਾਡੇ ਵੱਲੋਂ ਤਿਆਰੀਆਂ ਨੇ ਤੇ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਤਿਆਰੀਆਂ ਉਹਨਾਂ ਨੂੰ ਵੀ ਰੱਖਣੀਆਂ, ਮਤਲਬ ਉਹ ਵੀ ਮੀਟਿੰਗਾਂ ਕਰ ਰਹੇ ਨੇ ਕਿ ਕਦੋਂ ਤਰੀਕ ਦਾ ਐਲਾਨ ਹੁੰਦਾ ਤੇ ਅਸੀਂ ਵਾਰਡਬੰਦੀ ਕਰਕੇ। ਸਰਕਾਰ ਇਸ ਵੇਲੇ ਵਿਹੜੇ ਬੈਠੀ ਜੰਝ ਬਿੰਨੋ ਕੁੜੀ ਦੇ ਕੰਨ, ਉਹ ਹੁਣ ਵਾਰਡਾਂ ਦੇ ਵਿੱਚ ਲੁੱਕ ਵਗੈਰਾ ਪਾਉਂਦੀ ਆ ਰਹੀ ਹੈ। ਅੱਜ ਇੱਕ ਖਬਰ ਛਪੀ ਹੈ ਗਿੱਦੜਬਾਹੇ ਤੋਂ ਕਿ ਅਜੇ 5-7 ਦਿਨ ਪਹਿਲਾਂ ਸੜਕ ਤੇ ਲੁੱਕ ਪਈ ਸੀ ਤੇ ਲੁੱਕ ਤਾਂ ਪਤਾ ਨਹੀਂ ਕਿੱਧਰ ਚਲੀ ਗਈ, ਜਿਹੜੀ ਬਜਰੀ ਪਈ ਸੀ ਉਹ ਝਾੜੂ ਨਾਲ, ਝਾੜੂ ਵਾਲੇ ਉਹ ਕਹਿੰਦੇ ਝਾੜੂ ਨਾਲ ਹੂੰਝ ਕੇ ਭਾਵੇਂ ਅੱਜ ਹੀ ਲੈ ਜਾਓ। ਸੋ ਇਹ ਤੇਜ਼ੀ ਨਾਲ ਕੀਤੇ ਗਏ ਕੰਮਾਂ ਦਾ ਵੀ ਮਾਲ ਵਾਲਾ ਸਾਹਮਣੇ ਆਉਂਦਾ ਹੈ, ਪਰ ਸਾਰੀਆਂ ਸਿਆਸੀ ਪਾਰਟੀਆਂ ਇਸ ਵੇਲੇ ਨਗਰ ਨਿਗਮ ਚੋਣਾਂ ਲਈ ਤਤਪਰ ਹੋ ਚੁੱਕੀਆਂ ਨੇ।
ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ, ਬਹੁਤ ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਸਾਡੇ ਨਾਲ ਅਖੀਰ ਤੱਕ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।